ਸਾਰੇ ਯਾਤਰੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਕਪੂਰਥਲਾ ਤੋਂ ਜਾਣ ਵਾਲੀ ਬੱਸ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਰ ਰਹੇ ਹਾਂ। ਸੋ ਇਹਦੇ ਵਿੱਚ ਅਸੀਂ ਆਪਣਾ ਬਿਲਕੁਲ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ ਤੇ ਸਾਡੇ ਵੱਲੋਂ ਇੱਥੋਂ ਦੀ ਜਿਹੜੀ ਮੈਨੇਜਮੈਂਟ ਆ ਜਾਂ ਪ੍ਰਸ਼ਾਸਨ ਆ, ਉਹਨਾਂ ਨੇ ਆਣ ਕੇ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਡਾ ਜਿਹੜਾ ਗੇਟ ਖੁਲ੍ਹਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਉਹਦੇ ਵਿੱਚ ਆਪਣੀਆਂ ਪੈਟਰੋਲ ਦੀਆਂ ਬੋਤਲਾਂ ਲੈ ਕੇ ਬੱਸਾਂ ਦੇ ਉੱਤੇ ਬੈਠ ਗਏ ਹਾਂ। ਜੇਕਰ ਸਾਡੇ ਨਾਲ ਮੈਨੇਜਮੈਂਟ ਜਾਂ ਪ੍ਰਸ਼ਾਸਨ ਧੱਕਾ ਕਰੇਗਾ ਤੇ ਅਸੀਂ ਆਪਣੇ ਆਪ ਨੂੰ ਅੱਗ ਲਾ ਕੇ ਆਪਣੀ ਜਿਹੜੀ ਇਸ ਸੰਘਰਸ਼ ਦਾ ਹਿੱਸਾ ਬਣ ਜਾਂਗੇ ਤੇ ਪਰ ਕਿਲੋਮੀਟਰ ਬੱਸ ਨਹੀਂ।
ਰੋਡ ਰੋਡਵੇਜ ਬੰਦ ਕੀਤੀ ਇਹਨਾਂ ਨੇ।
ਕੀ ਕਹਿੰਦੇ ਬੱਸਾਂ ਵਾਲੇ?
ਰੋਡਵੇ ਬੰਦ।
ਰੋਡਵੇਜ ਬੰਦ ਕੀਤੀ, ਜਨਤਾ ਤੁਹਾਡੇ ਸਾਹਮਣੇ ਵੇਖ ਲਓ, ਨਾ ਕੋਈ ਡਰਾਈਵਰ ਹੀ ਦੱਸਦਾ ਕਿੱਧਰ ਨੂੰ ਗੱਡੀ ਜਾਣੀ, ਕਿੱਧਰ ਨੂੰ ਨਹੀਂ।
ਅੱਛਾ ਜੀ।
ਤੁਸੀਂ ਭਾਈ ਕਿੱਥੋਂ ਆਏ ਹੋ?
ਅਸੀਂ ਵੀ ਤਰਨ ਤਾਰਨ ਤੋਂ ਆਏ ਜੀ।
ਤੇ ਕਿੱਥੇ ਜਾਣਾ ਤੁਸੀਂ?
ਤਰਨ ਤਾਰਨ ਤੋਂ। ਹੁਣ ਤੁਸੀਂ ਜਾਣਾ
ਤਰਨ ਤਾਰਨ ਜਾਣਾ।
ਅੱਛਾ ਜੀ। ਕਿੰਨੀ ਦੇਰ?
ਜੀ?
ਜੀ, ਜਿਹੜੇ ਪੀ ਆਰ ਟੀ ਸੀ ਸਾਡਾ ਡਿਪੂ ਕਪੂਰਥਲਾ ਹੈਗਾ ਆ, ਇਹਦੇ ਵਿੱਚ ਜਿਹੜੇ ਇੱਥੇ ਦੇ ਮੁਲਾਜ਼ਮ ਹੈਗੇ ਆ, ਇਹਨਾਂ ਵੱਲੋਂ ਪਹਿਲਾਂ ਜਿਹੜਾ ਹੈਗਾ ਸੱਦਾ ਦਿੱਤਾ ਗਿਆ ਸੀਗਾ ਕਿ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਆਪਾਂ ਜਿਹੜਾ ਡਿਪੂ ਬੰਦ ਕਰਾਂਗੇ। ਪਰ ਇਹ ਜਿਹੜੇ ਸਵੇਰੇ ਸਾਨੂੰ ਪਤਾ ਲੱਗਿਆ ਕਿ ਛੇ ਵਜੇ ਹੀ ਇਹਨਾਂ ਨੇ ਸਾਰੀ ਡਿਪੂ ਜਿਹੜਾ ਹੈਗਾ ਆ ਉਹ ਬੰਦ ਕਰਤੀ ਹੈਗੇ ਆ, ਤੇ ਇਸ ਤੇ ਫਿਰ ਕਾਰਵਾਈ ਕਰਦੇ ਹੋਏ ਆਪਾਂ ਇੱਥੇ ਪਹੁੰਚੇ ਸੀਗੇ। ਆਪਾਂ ਇਹਨਾਂ ਨੂੰ ਇੱਕ ਵਾਰੀ, ਅ, ਦੋ ਵਾਰੀ ਆਪਾਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਜਿਹੜਾ ਤੁਹਾਡਾ ਪੀਸਫੁਲ ਪ੍ਰੋਟੈਸਟ ਹੈਗਾ ਤੁਸੀਂ ਆਪਣਾ ਕਰੋ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਬਟ ਤੁਸੀਂ ਡਿਪੋ ਜਿਹੜਾ ਬੱਸ ਸਟੈਂਡ ਆ ਉਹਨੂੰ ਬੰਦ ਨਾ ਕਰੋ। ਬਟ ਇਹਨਾਂ ਦੀ ਜਿਹੜੀ ਸੀਗੀ ਇਹ ਅਣਖ ਸੀਗੀ ਕਿ ਆਪਾਂ ਜਿਹੜਾ ਹੈਗਾ ਬੰਦ ਰੱਖਣਾ ਹੈਗਾ ਆ, ਬਟ ਸਰਕਾਰ ਵੱਲੋਂ ਹਦਾਇਤ ਸੀਗੀਆਂ ਕਿ ਜਿਹੜੀਆਂ ਡਿਪੋ ਹੈਗੇ ਕਿਸੇ ਵੀ ਹਾਲਾਤ 'ਚ ਬੰਦ ਨਹੀਂ ਹੋਣਗੇ। ਇਹਨਾਂ ਦੇ ਲੀਡਰਾਂ ਨਾਲ ਆਪਾਂ ਪ੍ਰਧਾਨ ਸਾਹਿਬ ਨਾਲ ਵੀ ਗੱਲ ਕੀਤੀ ਕਿ ਤੁਹਾਡੇ ਕਈ ਜਿਹੜੇ ਡਿਪੋ ਹੈਗੇ ਆ ਖੁੱਲੇ ਹੋਏ ਆ, ਕੰਮ ਕਰਦੇ ਪਏ, ਤੁਸੀਂ ਉਹਨਾਂ ਦੀ ਤਰਜ਼ ਤੇ ਕੰਮ ਕਰਦੇ ਰਹੋ। ਬਟ ਇਹਨਾਂ ਵੱਲੋਂ ਜਿਹੜਾ ਹੈਗਾ ਪੁਲਿਸ ਦੇ ਨਾਲ ਹੱਥਾਪਾਈ ਵੀ ਕੀਤੀ ਗਈ ਹੈਗੀ ਹੈ, ਸਾਡੇ ਕਈ ਮੁਲਾਜ਼ਮ ਤੇ ਜਿਹੜੀਆਂ ਹੈਗੀਆਂ ਵਰਦੀਆਂ ਵੀ ਪਾਟੀਆਂ ਹੈਗੀਆਂ, ਤੇ ਜਿਹੜਾ ਹੈਗਾ ਇਸ ਤਰ੍ਹਾਂ ਇਸ ਸੰਬੰਧੀ ਆਪਾਂ ਰਪਟ ਵੀ ਦਰਜ ਕੀਤੀ ਹੈਗੀ ਹੈ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸਰ,
ਹੁਣ ਜਿਹੜੇ ਇਹਨਾਂ ਦੇ ਮੁਲਾਜ਼ਮ ਹੈਗੇ ਇਹ ਕਹਿੰਦੇ ਕਿ ਆਪਾਂ ਪੀਸਫੁਲੀ ਜਿਹੜਾ ਹੈਗਾ ਪ੍ਰੋਟੈਸਟ ਕਰਾਂਗੇ, ਤੇ ਸਾਈਡ ਤੇ ਇਹ ਕਰ ਰਹੇ, ਇਹਨਾਂ ਨੇ ਇੱਕ ਗੇਟ ਖੋਲ੍ਹਤਾ ਹੈ ਤੇ ਜਿਹੜਾ ਬੱਸ ਸਟੈਂਡ ਜਿਹੜਾ ਹੈਗਾ ਚਾਲੂ ਹੋ ਚੁੱਕਾ।
ਸਰ ਇਹਨਾਂ।